ਹਾਂਜੀ, ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਇਸ YouTube channel ਤੇ। ਸਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ Punjabi master cadre, lecturer cadre, U G C NET ਔਰ ਅਸਿਸਟੈਂਟ ਪ੍ਰੋਫੈਸਰ ਤੱਕ ਦੀਆਂ ਜੋ ਪੋਸਟਾਂ ਦੀ ਤਿਆਰੀ ਹੈ ਜਿਹੜੀ ਉਹ ਕਰਵਾਈ ਜਾ ਰਹੀ ਆ। ਔਰ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਰਹੇ ਹਾਂ ਜੋ ਕਿ ਆਪਣਾ ਪੀ ਜੀ ਟੀ ਜੋ ਹਰਿਆਣਾ ਦੇ ਵਿੱਚ ਸਬਜੈਕਟਿਵ ਪੇਪਰ ਹੋਣ ਜਾ ਰਿਹਾ, ਉਸ ਦੇ ਨਾਲ ਰਿਲੇਟਡ ਜਿਹੜੀ ਇਹ ਕਲਾਸ ਹੈਗੀ ਆ। ਇਸ ਤੋਂ ਪਹਿਲਾਂ ਆਪਾਂ ਫਸਟ ਯੂਨਿਟ ਦੀ ਜਿਹੜੀ ਗੱਲ ਕੀਤੀ ਸੀ, ਉਹਦੇ ਵਿੱਚੋਂ ਕੁਝ ਕੁ ਜਿਹੜੇ ਇੰਪੋਰਟੈਂਟ ਟੌਪਿਕ ਸੀਗੇ ਜਿਹੜੇ ਤੁਹਾਡੇ ਨਾਲ ਸ਼ੇਅਰ ਕੀਤੇ ਗਏ ਸੀ। ਇਸ ਕਲਾਸ ਦੇ ਜ਼ਰੀਏ ਤੁਹਾਨੂੰ ਜਿਹੜਾ ਸੈਕੰਡ ਯੂਨਿਟ ਦੇ ਵਿੱਚੋਂ ਪੰਜਾਬੀ ਸੂਫੀ ਕਾਵਿ ਧਾਰਾ, ਉਸਦਾ ਆਰੰਭ, ਵਿਕਾਸ, ਪੜਾਅ ਤੇ ਵਿਸ਼ੇਸ਼ਤਾਵਾਂ ਜਿਹੜੀਆਂ ਉਹਨਾਂ ਦੀ ਆਪਾਂ ਗੱਲ ਕਰਾਂਗੇ ਇਹਦੇ ਵਿੱਚ। ਔਰ ਬਹੁਤ ਸਾਰੇ ਸਟੂਡੈਂਟ ਇਸ ਗੱਲ ਨੂੰ ਲੈ ਕੇ ਜਿਹੜਾ ਹੈਗਾ ਟੈਨਸ਼ਨ ਦੇ ਵਿੱਚ ਹਨ ਕਿ ਦਿਨ ਤਾਂ ਜਿਹੜੇ ਹੈਗੇ ਆ ਵੀਹ ਰਹਿ ਗਏ ਆ, ਸਾਡੀ ਜਿਹੜੀ ਤਿਆਰੀ ਹੈਗੀ ਆ ਕੀ ਇਹ ਪੋਸੀਬਲ ਹੋ ਸਕਦੀ ਹੈ ਜਾਂ ਨਹੀਂ। ਤਾਂ ਮੈਂ ਦੱਸਣਾ ਚਾਹਾਂਗਾ ਕਿ ਤਿਆਰੀ ਸਾਡੇ ਖੁਦ 'ਤੇ ਡਿਪੈਂਡ ਕਰਦੀ ਆ। ਵੀਹ ਦਿਨ ਵੀ ਜਿਹੜੇ ਹੈਗੇ ਕੋਈ ਬਹੁਤ ਹੀ ਜਿਹੜੇ ਥੋੜ੍ਹੇ ਨਹੀਂ ਹੁੰਦੇਗੇ। ਔਰ ਜਦੋਂ ਅਸੀਂ ਦੇਖਦੇ ਹਾਂ ਇੱਕ ਦਿਨ ਰਾਤ ਵਿੱਚ ਆਪਾਂ ਦੇਖਦੇ ਹਾਂ ਚੌਵੀ ਘੰਟੇ ਹੁੰਦੇ ਆ, ਤਾਂ ਅਸੀਂ ਉਹਨਾਂ ਚੌਵੀ ਘੰਟਿਆਂ ਦੇ ਵਿੱਚੋਂ ਆਪਣੇ ਲਈ ਕਿੰਨਾ ਸਮਾਂ ਜਿਹੜਾ ਆਪਾਂ ਦੇ ਸਕਦੇ ਹਾਂ, ਇਹ ਜਿਹੜਾ ਆਪਣੇ ਖੁਦ 'ਤੇ ਡਿਪੈਂਡ ਕਰਦਾ। ਔਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਆਪਣੀਆਂ ਜਿਹੜੀਆਂ ਰੈਗੂਲਰ ਜਿਹੜੀ ਕਲਾਸ ਆ ਉਸ ਦੇ ਵਿੱਚ ਜਿਹੜੇ ਦੋ ਯੂਨਿਟ ਜਿਹੜੇ ਉਹ ਅਸੀਂ ਕਵਰ ਕਰ ਚੁੱਕੇ ਹਾਂ। ਔਰ ਜੋ ਵੀ ਸਟੂਡੈਂਟ ਜਿਹੜੀ ਇੱਕ ਬੈਸਟ ਜਿਹੜੀ ਤਿਆਰੀ ਕਰਨਾ ਚਾਹੁੰਦਾ ਹੈ ਤਾਂ ਉਹ ਸਾਡੇ ਇਸ ਨੰਬਰ 'ਤੇ ਜਿਹੜਾ ਕੰਟੈਕਟ ਹੈਗਾ ਉਹ ਕਰ ਸਕਦਾ ਹੈ। ਚਲੋ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਕਲਾਸ। ਔਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕਲਾਸ ਦੇ ਦੌਰਾਨ ਜੋ ਵੀ ਜੋ ਮਟੀਰੀਅਲ ਜੋ ਕਰਵਾਇਆ ਜਾਂਦਾ ਉਹ ਨਾਲ ਦੀ ਨਾਲ ਹੀ ਜਿਹੜਾ ਹੈਗਾ ਤੁਹਾਨੂੰ ਪੀ ਡੀ ਐਫ ਰੂਪ ਦੇ ਵਿੱਚ ਪ੍ਰੋਵਾਈਡ ਵੀ ਕੀਤਾ ਜਾਂਦਾ ਹੈ। ਤਾਂ ਬਹੁਤ ਸਾਰੇ ਜਿਹੜੇ ਸਟੂਡੈਂਟ ਆ ਜਿਨ੍ਹਾਂ ਨੇ ਵੱਖ-ਵੱਖ ਜਿਹੜੀਆਂ ਸੰਸਥਾਵਾਂ ਤੋਂ ਜੋ ਕੋਚਿੰਗ ਲੈ ਰਹੇ ਆ, ਪਰ ਬਹੁਤ ਸਾਰੇ ਕੀ ਹੈਗਾ ਵੀ ਉਹਨਾਂ ਨੂੰ ਸਿਰਫ ਨੋਟਸ ਜਿਹੜੇ ਬੁੱਕਸ ਦੇ ਵਿੱਚੋਂ ਹੀ ਜਿਹੜੇ ਕਾਪੀ ਕਰਕੇ ਕਾਪੀ ਪੇਸਟ ਆ ਜਿਹੜਾ ਉਹ ਕਰ ਕਰਕੇ ਦੇ ਰਹੇ ਆ, ਜਿਸ ਕਰਕੇ ਜਿਹੜੇ ਸਟੂਡੈਂਟ ਨੂੰ ਇੰਨੇ ਥੋੜ੍ਹੇ ਟਾਈਮ ਦੇ ਵਿੱਚ ਉਸ ਨੂੰ ਕਵਰ ਕਰਨ ਦੇ ਵਿੱਚ ਮੁਸ਼ਕਿਲ ਆ ਜਿਹੜੀ ਆ ਰਹੀ ਆ। ਇਸੇ ਨੂੰ ਹੀ ਅਸੀਂ ਦੇਖਦੇ ਹੋਏ ਆ ਜਿਹੜਾ ਇੱਕ ਅਸੀਂ ਤੁਹਾਡੇ ਲਈ ਬਹੁਤ ਹੀ ਜਿਹੜਾ ਸੌਖਾ ਕੀਤਾ ਹੋਇਆ ਕਿ ਅਸੀਂ ਬਹੁਤ ਸਾਰੇ ਜਿਹੜੇ ਸ਼ਾਰਟ ਜਿਹੜੇ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਦੇ ਵਿੱਚੋਂ ਇੱਕ ਨਿਚੋੜ ਆ ਜਿਹੜਾ ਜੋ ਕਿ ਆਪਾਂ ਐਗਜ਼ਾਮੀਨਰ ਨੂੰ ਉਸਦਾ ਜਿਹੜਾ ਆਪਾਂ ਦਿਮਾਗ ਜਿਹੜਾ ਆਪਾਂ ਫੜਨਾ ਹੈਗਾ ਉਸ ਦੇ ਨਾਲ ਰਿਲੇਟਡ ਆਪਾਂ ਸਿਰਫ ਉਹੀ ਮਟੀਰੀਅਲ ਜੋ ਵਾਜਬ ਹੈ ਉਹੀ ਆਪਾਂ ਤੁਹਾਨੂੰ ਜਿਹੜਾ ਇਹਦੇ ਵਿੱਚ ਪ੍ਰੋਵਾਈਡ ਕਰ ਕਰਵਾ ਰਹੇ ਹਾਂ। ਤਾਂ ਇਸ ਕਲਾਸ ਦੇ ਜ਼ਰੀਏ ਆਪਾਂ ਗੱਲ ਕਰਦੇ ਹਾਂ ਪੰਜਾਬੀ ਸੂਫੀ ਕਾਵਿ ਧਾਰਾ, ਉਹਦਾ ਆਰੰਭ, ਵਿਕਾਸ, ਪੜਾਅ ਤੇ ਵਿਸ਼ੇਸ਼ਤਾਵਾਂ। ਸ਼ੁਰੂ ਕਰਨ ਲੱਗੇ ਹਾਂ ਕਲਾਸ, ਬਣੇ ਰਹਿਣਾ ਵੀ ਕਲਾਸ ਦੇ ਐਂਡ ਤੱਕ। ਤਾਂ ਸਭ ਤੋਂ ਪਹਿਲਾਂ ਜਦੋਂ ਆਪਾਂ ਗੱਲ ਕਰਦੇ ਹਾਂ ਸੂਫੀ ਕਾਵਿ ਦਾ ਜਿਹੜਾ ਆਰੰਭ ਸੀਗਾ ਉਹ ਕਿਸ ਤਰ੍ਹਾਂ ਦਾ ਹੋਇਆ ਸੀਗਾ। ਦੇਖੋ, ਆਪਾਂ ਜਦੋਂ ਵੀ ਗੱਲ ਕਰਦੇ ਹਾਂ ਕੋਈ ਵੀ ਜਿਹੜੀ ਵਿਚਾਰਧਾਰਾ, ਕੋਈ ਵੀ ਕਾਵਿ ਧਾਰਾ, ਠੀਕ ਆ, ਤਾਂ ਉਸ ਦੇ ਵਿੱਚ ਕੀ ਹੈ, ਦੇਖੋ ਆਰੰਭ ਤੋਂ ਜਦੋਂ ਅਸੀਂ ਵਿਕਾਸ ਤੱਕ ਅਸੀਂ ਗੱਲ ਕਰਦੇ ਹਾਂ ਤਾਂ ਬਹੁਤ ਜਿਹੜਾ ਆਪਾਂ ਕਹਿੰਦੇ ਹਾਂ ਕਿ ਸਮਾਂ ਲੱਗ ਜਾਂਦਾ। ਕੋਈ ਜਿਹੜਾ ਵਿਕਾਸ ਹੈਗਾ ਇਹ ਕੋਈ ਇੱਕਦਮ ਨਹੀਂ ਹੋ ਜਾਂਦਾ, ਹੌਲੀ ਹੌਲੀ ਜਿਹੜਾ ਹੌਲੀ ਹੌਲੀ ਪੜਾਅ ਦਰ ਪੜਾਅ ਜਿਹੜਾ ਉਹਦੇ ਵਿੱਚ ਵਿਕਾਸ ਹੈ ਜਿਹੜਾ ਉਹ ਹੁੰਦਾ ਰਹਿੰਦਾ ਗਾ। ਇਸੇ ਤਰ੍ਹਾਂ ਹੀ ਆਪਾਂ ਗੱਲ ਕਰ ਰਹੇ ਹਾਂ ਸੂਫੀ ਕਾਵਿ ਦਾ ਜਿਹੜਾ ਆਰੰਭ ਸੀ। ਸੂਫੀ ਕਾਵਿ, ਦੇਖੋ ਭਾਰਤ ਦੇ ਵਿੱਚ ਸੂਫੀ ਫਕੀਰਾਂ ਦਾ ਜਿਹੜਾ ਪ੍ਰਵੇਸ਼ ਹੈਗਾ ਉਹ ਹਮਲਾਵਰਾਂ, ਜੋ ਹਮਲਾਵਰ ਸੀਗੇ, ਹਮਲਾਵਰਾਂ ਦੀਆਂ ਧਾੜਵੀ ਮੁਹਿੰਮਾਂ ਦੇ ਨਾਲ ਨਾਲ ਜਿਹੜਾ ਇਹਨਾਂ ਦਾ ਪ੍ਰਵੇਸ਼ ਜਿਹੜਾ ਹੋਇਆ ਸੀਗਾ। ਇਹਨਾਂ ਦੀਆਂ ਕੋਸ਼ਿਸ਼ਾਂ ਦੇ ਨਾਲ ਹੌਲੀ ਹੌਲੀ ਪੰਜਾਬ, ਸਿੰਧ ਅਤੇ ਭਾਰਤ ਦੇ ਜਿਹੜੇ ਹੋਰਨਾਂ ਇਲਾਕਿਆਂ ਦੇ ਵਿੱਚ ਵੀ ਸੂਫੀ ਸੰਤ ਜਾਂ ਸੂਫੀ ਮੱਤ ਦੇ ਜਿਹੜੇ ਪ੍ਰਚਾਰ ਕੇਂਦਰ ਸੀ ਉਹ ਜਿਹੜੇ ਸਥਾਪਿਤ ਹੋ ਚੁੱਕੇ ਸੀਗੇ। ਦੇਖੋ, ਆਪਾਂ ਇਸ ਨੂੰ ਆਪਾਂ ਜਾਣ ਪਛਾਣ ਦੇ ਵਿੱਚ ਵੀ ਆਪਾਂ ਲੈ ਸਕਦੇ ਹਾਂ ਥੋੜ੍ਹਾ ਜਿਹਾ। ਆਪਾਂ ਜਦੋਂ ਵੀ ਜਦੋਂ ਪੇਪਰ ਦੀ ਆਪਾਂ ਗੱਲ ਕਰਨੀ ਆ ਤਾਂ ਪੇਪਰ ਨੂੰ ਸ਼ੁਰੂ ਕਰਨ ਦੇ ਵਿੱਚ ਜਦੋਂ ਤੁਸੀਂ ਕੋਈ ਵੀ ਪ੍ਰਸ਼ਨ ਦਾ ਜਿਹੜਾ ਹੱਲ ਕਰਨਾ ਸ਼ੁਰੂ ਕਰਨ ਦੇ ਕਰਨ ਤੋਂ ਪਹਿਲਾਂ ਤੁਸੀਂ ਉਹਦੀ ਜਿਹੜੀ ਭੂਮਿਕਾ ਦੋ ਕੁ ਲਾਈਨਾਂ ਦੀ ਜ਼ਰੂਰ ਦੇਣੀ ਆ ਭੂਮਿਕਾ, ਅਤੇ ਲਾਸਟ ਦੇ ਵਿੱਚ ਜਿਹੜਾ ਸਿੱਟਾ ਜ਼ਰੂਰ ਕੱਢਣਾ, ਠੀਕ ਹੈ। ਜੇਕਰ ਤੁਸੀਂ ਇੱਕ ਚੰਗੇ ਜਿਹੜੇ ਨੰਬਰ ਲੈ ਕੇ ਆਉਣੇ ਆ ਤਾਂ ਭੂਮਿਕਾ ਅਤੇ ਸਿੱਟਾ ਤੁਸੀਂ ਜ਼ਰੂਰ ਜਿਹੜਾ ਕੱਢਣਾ ਹਰ ਇੱਕ ਪ੍ਰਸ਼ਨ ਦੇ ਵਿੱਚ। ਸੂਫੀ ਮਤ ਦੇ ਖੋਜ ਬਾਰੇ ਜੋ ਖੋਜ ਕਰਨ ਵਾਲੇ ਹੈਗੇ ਆ ਉਹਨਾਂ ਦੇ ਵਿੱਚੋਂ ਡਾਕਟਰ ਲਾਜਵੰਤੀ ਰਾਮਾ ਕ੍ਰਿਸ਼ਨਾ ਦਾ ਆਪਾਂ ਜਿਹੜਾ ਵਿਸ਼ੇਸ਼ ਤੌਰ 'ਤੇ ਨਾਮ ਲੈ ਸਕਦੇ ਹਾਂ, ਜਿਨ੍ਹਾਂ ਨੇ ਹਜ਼ਰਤ ਮੁਹੰਮਦ ਸਾਹਿਬ ਦੇ ਚਲਾਣੇ ਤੋਂ ਲਗਭਗ ਦੋ ਸੌ ਸਾਲ ਬਾਅਦ ਸੂਫੀ ਮਤ ਦਾ ਜਿਹੜਾ ਆਰੰਭ ਹੈਗਾ ਉਹ ਅਰਬ ਦੇ ਵਿੱਚ ਹੋਇਆ ਦੱਸਿਆ ਹੈਗਾ। ਨਿਕਾਸ ਦੀ ਆਪਾਂ ਜਦੋਂ ਗੱਲ ਕਰਾਂਗੇ ਇਹਦੇ ਵਿੱਚੋਂ ਤਾਂ ਸੂਫੀ ਮਤ ਦਾ ਜਿਹੜਾ ਨਿਕਾਸ ਦੇ ਬਾਰੇ ਵਿੱਚ ਇੱਕ ਈਜੀ ਬਰਾਊਨ ਜੋ ਇੱਕ ਵਿਦਵਾਨ ਹੋਇਆ, ਉਹਨਾਂ ਨੇ ਈਰਾਨੀ ਸਾਹਿਤ ਦਾ ਇਤਿਹਾਸ ਪੁਸਤਕ ਦੇ ਵਿੱਚ ਸੂਫੀ ਮਤ ਦੇ ਨਿਕਾਸ ਦੇ ਬਾਰੇ ਵਿੱਚ ਜਿਹੜੇ ਚਾਰ ਧਾਰਾਵਾਂ ਦਾ ਉਹਨਾਂ ਨੇ ਜ਼ਿਕਰ ਕੀਤਾ, ਜਿਨ੍ਹਾਂ ਦੇ ਵਿੱਚੋਂ ਨੰਬਰ ਇੱਕ 'ਤੇ ਉਹ ਕਹਿੰਦੇ ਆ ਕਿ ਹਜ਼ਰਤ ਮੁਹੰਮਦ ਸਾਹਿਬ ਦੀ ਜਿਹੜੀ ਬਾਤਨੀ ਸਿੱਖਿਆ ਦੇ ਵਿੱਚੋਂ ਜਿਹੜਾ ਇਹ ਵਿਕਸਿਤ ਹੋਇਆ ਗਾ। ਦੂਸਰਾ ਜਿਹੜਾ ਇਹਦੇ ਵਿੱਚ ਪੁਆਇੰਟ ਹੈਗਾ ਕਿ ਇਹ ਆਪਣੇ ਉੱਤੇ ਜ਼ੋਰ ਨਾਲ ਇਹ ਆਪਣੇ ਉੱਤੇ ਜ਼ੋਰ ਨਾਲ ਠੋਸੇ ਗਏ ਜਿਹੜੇ ਸਾਮੀ ਧਰਮ ਦੇ ਵਿਰੁੱਧ ਜਿਹੜੀ ਈਰਾਨੀ ਜਾਂ ਆਰਿਆਈ ਭਾਵਨਾ ਦਾ ਪ੍ਰਤੀਕਰਮ ਸੀ। ਤੀਸਰਾ ਜਿਹੜਾ ਹੈਗਾ ਕਿ ਇਹਦਾ ਜਿਹੜਾ ਨਿਕਾਸ ਹੈਗਾ ਉਹ ਨਵ ਅਫਲਾਤੂਨੀ ਵਿਚਾਰਾਂ ਦੇ ਵਿੱਚ ਹੋਇਆ ਅਤੇ ਇਹ ਆਪਣੇ ਆਪ ਮੁਹਾਰੇ ਰੂਪ ਦੇ ਵਿੱਚੋਂ ਖੁਦ ਜਿਹੜਾ ਪੈਦਾ ਹੋਇਆ ਗਾ।
ਇਸੇ ਤਰ੍ਹਾਂ ਆਪਾਂ ਇਸ ਦੇ ਵਿਕਾਸ ਪੜਾਵਾਂ ਦੀ ਗੱਲ ਕਰਾਂਗੇ, ਵਿਕਾਸ ਦਾ ਜਿਹੜਾ ਕਿਸ ਤਰ੍ਹਾਂ ਹੋਇਆ ਸੀਗਾ। ਦੇਖੋ, ਸੂਫੀ ਕਾਵਿ ਦਾ ਜਿਹੜਾ ਵਿਕਾਸ ਆਰੰਭ ਸੁਭਾਅ ਜਾਂ ਸੂਫੀ ਮਤ ਉਹਨਾਂ ਮੁਸਲਮਾਨ ਸੰਤ ਫਕੀਰਾਂ ਦੇ ਭਗਤੀ ਮਾਰਗ ਮਾਰਗ ਨਾਲ ਜਿਹੜਾ ਸੰਬੰਧ ਰੱਖਦੇ, ਜਿਹੜੇ ਕਿ ਮੁਸਲਮਾਨੀ ਹਾਕਮਾਂ, ਰਾਜਿਆਂ ਅਤੇ ਕਾਜ਼ੀਆਂ ਦੇ ਕਰਮਕਾਂਡ ਅਤੇ ਜ਼ਬਰ ਜ਼ੁਲਮ ਵਾਲੀ ਨੀਤੀ ਤੋਂ ਬਾਗੀ ਸੀ ਜਿਹੜੇ ਹੋ ਚੁੱਕੇ ਸੀਗੇ। ਇਸ ਕੱਟੜ ਪ੍ਰਥਾ ਦੇ ਤੋਂ ਵਿਰੋਧ ਕਰਕੇ ਜਿਹੜੇ ਸੰਤ ਫਕੀਰਾਂ ਨੇ ਨਿਰੋਲ ਜਿਹੜੇ ਰੱਬੀ ਪਿਆਰ, ਮਨੁੱਖਤਾ ਦੇ ਕਲਿਆਣ ਮਾਰਗ ਨੂੰ ਧਾਰਨ ਕੀਤਾ, ਉਹਨਾਂ ਮੁਸਲਮਾਨ ਸੰਤਾਂ ਨੂੰ ਜਿਹੜਾ ਹੈਗਾ ਸੂਫੀ ਕਿਹਾ ਜਾਣ ਲੱਗਾ। ਸੂਫੀ ਮਤ ਦੇ ਨਾਮਕਰਨ ਬਾਰੇ ਜਿਹੜੇ ਅਨੇਕਾਂ ਜਿਹੜੇ ਵਿਚਾਰ ਮਿਲਦੇ ਹੈਗੇ ਆ, ਕਿਹੜੇ ਕਿਹੜੇ ਹੈਗੇ ਆ। ਪਹਿਲਾ ਜਿਹੜਾ ਹੈਗਾ ਸੂਫੀ ਸ਼ਬਦ ਆ ਜਿਹੜਾ ਉਹ ਨਮਾਜ਼ ਪੜ੍ਹਨ ਵਾਲੇ ਜਿਹੜੇ ਪਹਿਲੀ ਸਫ ਜਾਂ ਕਤਾਰ ਦੇ ਵਿੱਚ ਖਲੋਂਦੇ ਸੀ, ਉਹਨਾਂ ਨੂੰ ਕਿਹਾ ਜਾਣ ਲੱਗਾ। ਦੂਸਰਾ ਜਿਹੜਾ ਮੱਤ ਹੈਗਾ ਕਿ ਸੂਫੀ ਸੀ ਜਿਹੜੇ ਉਹ ਕਾਲੀ ਉੱਨ ਜਾਂ ਸੂਫ ਦੇ ਕੱਪੜੇ ਪਹਿਨਦੇ ਸੀ, ਇਸ ਕਰਕੇ ਜਿਹੜੇ ਸੂਫੀ ਸ਼ਬਦ ਦੀ ਜਿਹੜੀ ਉਤਪਤੀ ਆ ਉਹ ਸੂਫ ਸ਼ਬਦ ਤੋਂ ਜਿਹੜੀ ਮੰਨ ਲੈਂਦੇ ਹੈਗੇ ਆ। ਆਪਾਂ ਦੇਖੋ ਇਹਦੇ ਵਿੱਚ ਸਿਰਫ ਪੁਆਇੰਟ ਟੂ ਪੁਆਇੰਟ ਗੱਲ ਕਰਨੀ ਹੈ, ਨਾ ਕਿ ਆਪਾਂ ਉੱਥੇ ਬਾਹਲਾ ਜਿਹੜਾ ਇਹਦੇ ਵਿੱਚ ਫੈਲਾਅ ਲੈ ਕੇ ਆਉਣਾ, ਕਿਉਂਕਿ ਆਪਣਾ ਜਿਹੜਾ ਸਮਾਂ ਹੈਗਾ ਬਹੁਤ ਹੀ ਘੱਟ ਹੋਵੇਗਾ। ਇਸ ਕਰਕੇ ਆਪਾਂ ਜਿੰਨਾ ਉਹਦੇ ਵਿੱਚ ਉਸਨੂੰ ਪੁਆਇੰਟ ਟੂ ਪੁਆਇੰਟ ਉਹਦੇ ਵਿੱਚ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਕ ਤਾਂ ਉਹਦੇ ਨਾਲ ਆਪਣਾ ਜਿਹੜਾ ਪ੍ਰਸ਼ਨ ਹੈਗੇ ਜਿਹੜੇ ਸਹੀ ਟਾਈਮ 'ਤੇ ਜਿਹੜੇ ਹੱਲ ਹੋ ਸਕਦੇ ਆ, ਔਰ ਦੂਸਰਾ ਇਹ ਹੈਗਾ ਕਿ ਐਗਜ਼ਾਮੀਨਰ ਆ ਜਿਹੜਾ ਉਸ ਚੀਜ਼ ਨੂੰ ਲੈ ਕੇ ਜਿਹੜਾ ਇੱਕ ਅਟਰੈਕਟਿਵ ਜਿਹੜਾ ਤੁਹਾਡੇ ਪ੍ਰਤੀ ਹੋ ਜਾਵੇਗਾ। ਪੜਾਵਾਂ ਦੀ ਆਪਾਂ ਜਦੋਂ ਗੱਲ ਕਰਾਂਗੇ ਤਾਂ ਪੜਾਵਾਂ ਦੇ ਵਿੱਚ ਸੂਫੀ ਕਵੀਆਂ ਨੂੰ ਸੂਫੀ ਮਤ ਦੇ ਜੋ ਵਿਦਵਾਨ ਸੀਗੇ ਤਿੰਨ ਪੜਾਵਾਂ ਦੇ ਵਿੱਚ ਇਸ ਨੂੰ ਵੰਡ ਕੇ ਦੇਖਦੇ ਆ। ਠੀਕ ਹੈ, ਪਹਿਲੇ ਪੜਾਅ ਦੇ ਵਿੱਚ ਕੀ ਆ, ਜੋ ਬਾਬਾ ਫਰੀਦ ਸੀਗੇ, ਠੀਕ ਹੈ, ਜਿਨ੍ਹਾਂ ਤੋਂ ਆਪਾਂ ਸੂਫੀ ਮਤ ਜਾਂ ਸੂਫੀ ਮਤ ਦਾ ਜਿਹੜਾ ਆਪਾਂ ਜਿਹੜਾ ਮੁੱਢ ਜਿਹੜਾ ਅਸੀਂ ਮੰਨਦੇ ਹਾਂ ਔਰ ਪਹਿਲੇ ਜਿਹੜੇ ਸੰਸਥਾਪਕ ਆਪਾਂ ਮੰਨਦੇ ਹਾਂ ਉਹ ਬਾਬਾ ਫਰੀਦ ਨੂੰ ਮੰਨਦੇ ਹੈਗੇ ਹਾਂ। ਬਾਬਾ ਫਰੀਦ ਜੀ ਦਾ ਜਿਹੜਾ ਵਿਸ਼ੇਸ਼ ਸਥਾਨ ਹੈ, ਜਿਨ੍ਹਾਂ ਨੂੰ ਪੰਜਾਬੀ ਸੂਫੀ ਕਾਵਿ ਦਾ ਜਿਹੜਾ ਸੰਸਥਾਪਕ ਵੀ ਮੰਨਿਆ ਜਾਂਦਾ ਹੈ। ਜਿਹੜਾ ਦੂਸਰਾ ਪੜਾਅ ਹੈਗਾ, ਦੂਜੇ ਪੜਾਅ ਦੇ ਵਿੱਚ ਜਿਹੜੇ ਹੈਗੇ ਆ ਪ੍ਰਸਿੱਧ ਜੋ ਸੂਫੀ ਕਵੀ ਹੈਗੇ ਆ ਉਹ ਬਾਬਾ ਫਰੀਦ ਤੋਂ ਬਾਅਦ ਵਿੱਚ ਸ਼ਾਹ ਹੁਸੈਨ ਦਾ ਜਿਹੜਾ ਜ਼ਿਕਰ ਆਉਂਦਾ ਗਾ, ਜਿਨ੍ਹਾਂ ਨੂੰ ਪੰਜਾਬੀ ਦਾ ਸੂਰਦਾਸ ਵੀ ਕਿਹਾ ਜਾਂਦਾ। ਅਤੇ ਸ਼ਾਹ ਹੁਸੈਨ ਸੀ ਜਿਹੜਾ, ਇਹਨਾਂ ਦੀ ਪ੍ਰਸਿੱਧੀ ਇਹ ਸੀ ਕਿ ਇਹਨਾਂ ਨੇ ਕਾਫੀ ਕਾਵਿ ਰੂਪ ਦੇ ਵਿੱਚ ਜਿਹੜੀ ਰਚਨਾ ਕੀਤੀ, ਭਾਵ ਇਹਨਾਂ ਨੇ ਕਾਫੀਆਂ ਦੀ ਜਿਹੜੀ ਰਚਨਾ ਸੀ ਸਭ ਤੋਂ ਪਹਿਲਾਂ ਕੀਤੀ ਸੀਗੀ। ਔਰ ਜੋ ਆਪਣੇ ਕੋਲੇ ਕਾਫੀਆਂ ਲੈ ਕੇ ਆਉਂਦੇ ਗਏ ਉਹ ਸ਼ਾਹ ਹੁਸੈਨ ਹੀ ਲੈ ਕੇ ਆਉਂਦੇ ਗਏ। ਤੀਸਰਾ ਜਿਹੜਾ ਪੜਾਅ ਹੈਗਾ, ਤੀਸਰੇ ਪੜਾਅ ਦੇ ਵਿੱਚ ਪ੍ਰਸਿੱਧ ਜਿਹੜੇ ਸੂਫੀ ਕਵੀ ਬੁੱਲ੍ਹੇ ਸ਼ਾਹ, ਸੁਲਤਾਨ ਬਾਹੂ ਅਤੇ ਗੁਲਾਮ ਫਰੀਦ ਆ ਜਿਹੜੇ, ਇਹਨਾਂ ਦਾ ਆਪਾਂ ਜ਼ਿਕਰ ਇਹਦੇ ਵਿੱਚ ਕਰਾਂਗੇ।
ਇਸੇ ਤਰ੍ਹਾਂ ਸੂਫੀ ਮੱਤ ਵਿੱਚ ਪਰਮਾਤਮਾ ਨੂੰ ਪਾਉਣ ਦੇ ਲਈ ਵੀ ਜਿਹੜੇ ਚਾਰ ਪੜਾਵਾਂ ਦਾ ਜ਼ਿਕਰ ਕੀਤਾ ਗਿਆ, ਜਿਹਦੇ ਵਿੱਚੋਂ ਸ਼ਰੀਅਤ ਹੋ ਗਿਆ, ਤਰੀਕਤ ਹੋ ਗਿਆ, ਮਾਰਫਤ ਹੋ ਗਿਆ ਅਤੇ ਹਕੀਕਤ ਹੋ ਗਿਆ। ਅਤੇ ਬੁੱਲ੍ਹੇ ਸ਼ਾਹ ਦਾ ਵੀ ਆਪਾਂ ਜ਼ਿਕਰ ਕਰ ਸਕਦੇ ਹਾਂ। ਬੁੱਲ੍ਹੇ ਸ਼ਾਹ ਨੇ ਵੀ ਜਿਹੜੇ ਨੂੰ ਪੜਾਵਾਂ ਦੇ ਵਿੱਚ ਜਿਹੜਾ ਵੰਡਿਆ ਸੀਗਾ, ਉਹ ਵੀ ਕਹਿੰਦਾ ਕਿ ਸ਼ਰੀਅਤ ਸਾਡੀ ਮਾਈ ਹੈ, ਤਰੀਕਤ ਸਾਡੀ ਦਾਈ ਹੈ, ਹਕੀਕਤ ਹੈ ਜਿਹੜੀ ਸਾਡੀ ਅੱਗੋਂ ਹੱਕ ਹਕੀਕਤ ਪਾਈ ਹੈ, ਮਾਰਫਤੋਂ ਕੁਝ ਪਾਇਆ ਹੈ ਅਤੇ ਅੱਗੋਂ ਹੱਕ ਹਕੀਕਤ ਪਾਈ ਹੈ। ਇਸ ਤਰ੍ਹਾਂ ਦੀ ਜਿਹੜੀ ਉਹ ਗੱਲ ਕਰਦੇ ਗਏ। ਔਰ ਬੁੱਲ੍ਹੇ ਸ਼ਾਹ ਦੇ ਵੱਲੋਂ ਜਿਹੜਾ ਮਾਰਫਤ ਸੀਗਾ ਉਹ ਲਾਸਟ 'ਤੇ ਰੱਖਿਆ ਗਿਆ ਸੀਗਾ। ਨੈਕਸਟ ਆਪਾਂ ਗੱਲ ਕਰਾਂਗੇ ਪੰਜਾਬੀ ਸੂਫੀ ਕਾਵਿ ਦੀਆਂ ਜੋ ਵਿਸ਼ੇਸ਼ਤਾਵਾਂ ਹੈਗੀਆਂ, ਵਿਸ਼ੇਸ਼ਤਾਵਾਂ ਦੀ ਆਪਾਂ ਗੱਲ ਕਰਾਂਗੇ। ਦੇਖੋ, ਸਭ ਤੋਂ ਪਹਿਲਾਂ ਕੀ ਹੈਗਾ ਕਿ ਸੂਫੀ ਕਾਵਿ ਦੀ ਇਹ ਵਿਸ਼ੇਸ਼ਤਾ ਹੈ ਕਿ ਇਸ ਨੇ ਮਨੁੱਖੀ ਸੋਚ ਨੂੰ ਧਰਮ ਦੀਆਂ ਸੀਮਾਵਾਂ ਤੋਂ ਪਰੇ ਲਿਜਾ ਕੇ ਭਾਵ ਭੂਮੀ ਜਿਹੜੀ ਪ੍ਰਦਾਨ ਕੀਤੀ ਹੈ, ਜਿਸ 'ਤੇ ਖੜ੍ਹੇ ਹੋ ਕੇ ਹਰ ਪਾਸੇ ਇੱਕ ਸਮਾਨਤਾ ਦਾ ਜਿਹੜਾ ਪਸਾਰਾ ਉਹ ਨਜ਼ਰ ਆਉਂਦਾ ਹੈ। ਇਹ ਜੀਵਨ ਦੇ ਰੂੜੀਗਤ ਪਸਾਰਾਂ ਦੇ ਵਿਰੁੱਧ ਵਿਦਰੋਹੀ ਸੁਰ ਵਾਲੀ ਜਿਹੜੀ ਕਵਿਤਾ ਹੈ, ਜੋ ਸਮਾਜਿਕ ਵਰ ਕੁਵਰਤਾਰੇ 'ਤੇ ਟਿੱਪਣੀ ਕਰਦੀ ਹੈ ਅਤੇ ਮਨੁੱਖ ਨੂੰ ਸੰਤੁਲਨ ਅਤੇ ਸਦਾਚਾਰਕ ਜੀਵਨ ਜਿਉਣ ਦੀ ਜਿਹੜੀ ਪ੍ਰੇਰਨਾ ਇਹ ਦਿੰਦੀ ਹੈ। ਨੈਕਸਟ ਆਪਾਂ ਜਿਹੜੀ ਇਹਦੇ ਵਿੱਚ ਗੱਲ ਕਰਾਂਗੇ ਨੰਬਰ ਦੋ, ਕਿ ਸੂਫੀ ਕਾਵਿ ਦੀ ਇੱਕ ਮੁੱਖ ਵਿਸ਼ੇਸ਼ਤਾ ਇਹ ਹੈ ਕਿ ਇਹਦੇ ਵਿੱਚ ਹਰ ਸਮਾਜਿਕ ਪਹਿਲੂ 'ਤੇ ਜਿਹੜੀ ਚਰਚਾ ਉਹ ਕੀਤੀ ਗਈ ਹੈ। ਫਰੀਦ ਦੇ ਕਾਵਿ ਵਿੱਚ ਮਨੁੱਖ ਆਪਣੀ ਹੋਂਦ ਦੇ ਸੰਕਟ ਦੇ ਸਨਮੁਖ ਹੈ। ਸ਼ੇਖ ਫਰੀਦ ਮਨੁੱਖ ਨੂੰ ਕਾਲ ਦੇ ਮੂੰਹ ਵਿੱਚ ਆਏ ਹੋਏ ਰੂਪ ਵਿੱਚ ਪੇਸ਼ ਕਰਦਾ ਹੈ। ਫਰੀਦਾ ਭੰਨੀ ਘੜੀ ਸਵੰਨੜੀ ਟੁੱਟੀ ਨਾਗਰ ਲੱਜ। ਇਸੇ ਤਰ੍ਹਾਂ ਹੀ ਨੈਕਸਟ ਆਪਾਂ ਗੱਲ ਕਰਾਂਗੇ ਕਿ ਸੂਫੀ ਕਾਵਿ ਦੀ ਇੱਕ ਵਿਸ਼ੇਸ਼ਤਾ ਹੈ ਕਿ ਅਨੈਤਿਕਤਾ ਇੱਕ ਮਹਾਂਪਾਪ ਹੈ, ਜਿਸ ਨੂੰ ਕਦੀ ਵੀ ਜਿਹੜਾ ਹੈਗਾ ਖਿਮਾ ਨਹੀਂ ਕੀਤਾ ਜਾ ਸਕਦਾ। ਠੀਕ ਹੈ, ਭਾਵ ਜਿਸ ਨੂੰ ਕਦੀ ਮਾਫ ਨਹੀਂ ਕੀਤਾ ਜਾ ਸਕਦਾ। ਨੈਕਸਟ ਹੈਗਾ ਸੂਫੀ ਕਾਵਿ ਦੀ ਇੱਕ ਵੱਡੀ ਵਿਸ਼ੇਸ਼ਤਾ ਹੈ ਕਿ ਇਹ ਵਿਚਾਰਧਾਰਾ ਸਧਾਰਨ ਮਨੁੱਖ ਦਾ ਪੱਖ ਪੂਰਦੀ ਹੈ, ਸਧਾਰਨ ਮਨੁੱਖ ਨੂੰ ਪਰਮਾਤਮਾ ਦੇ ਨਾਲ ਜੋੜਨ ਦੇ ਪੱਖ ਦੀ ਇਹ ਗੱਲ ਕਰਦੀ ਹੈ। ਫਿਰ ਪੰਜਾਬੀ ਸੂਫੀ ਸੂਫੀ ਸਾਹਿਤ ਦੀ ਵੱਡੀ ਵਿਸ਼ੇਸ਼ਤਾ ਇੱਕ ਇਹ ਵੀ ਹੈ ਕਿ ਸ਼ਰਾਨ ਦੀ ਕੱਟੜ ਪ੍ਰਸਤੀ ਦੇ ਵਿਰੁੱਧ ਵਿਦਰੋਹ ਅਤੇ ਉਦਾਰਵਾਦੀ ਮਾਨਵਵਾਦ ਵਾਲਾ ਜਿਹੜਾ ਦ੍ਰਿਸ਼ਟੀਕੋਣ ਸੀ, ਜੋ ਲੋਕਾਂ ਵਿੱਚ ਬੜਾ ਹਰਮਨ ਪਿਆਰਾ ਸੀ। ਠੀਕ ਹੈ, ਜਿਹੜਾ ਉਦਾਰਵਾਦ ਇੱਕ ਜਿਹੜਾ ਆਜ਼ਾਦੀ ਹੁੰਦੀ ਹੈ, ਜੋ ਸੁਤੰਤਰ ਦੀ ਗੱਲ ਕਰਦੇ ਆ, ਸੁਤੰਤਰਤਾ ਉਸ ਨੂੰ ਕਿਹਾ ਜਾਂਦਾ। ਸੂਫੀਆਂ ਦਾ ਇਹ ਵਿਸ਼ਵਾਸ ਸੀ ਕਿ ਜਿਹੜੀ ਸ਼ੈ ਹੋਂਦ ਵਿੱਚ ਆਉਂਦੀ ਹੈ ਰੱਬ ਦਾ ਆਵੇਸ਼ ਹੁੰਦੀ ਹੈਗੀ ਆ ਅਤੇ ਮਨੁੱਖ ਦਾ ਜਿਹੜਾ ਨਿਸ਼ਾਨਾ ਹੈਗਾ ਉਹ ਪਰਮਾਤਮਾ ਦੇ ਨਾਲ ਏਕਤਾ ਪ੍ਰਾਪਤ ਕਰਨਾ ਹੈ।
ਜਿਵੇਂ ਬੁੱਲ੍ਹੇ ਸ਼ਾਹ ਇੱਕ ਤਾਂ ਕਹਿੰਦੇ ਕਿ ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਰਾਂਝਾ ਹੋਈ, ਸੱਦੋ ਨੀ ਮੈਨੂੰ ਧੀਦੋ ਰਾਂਝਾ ਹੀਰ ਨਾ ਆਖੋ ਕੋਈ। ਨੈਕਸਟ ਆਪਾਂ ਗੱਲ ਕਰਾਂਗੇ ਇਹਦੇ ਵਿੱਚੋਂ ਕਿ ਸੂਫੀ ਸਾਹਿਤ ਦੀ ਵਿਸ਼ੇਸ਼ਤਾ ਇਸ ਗੱਲ ਵਿੱਚ ਹੈ ਕਿ ਇਸ ਨੇ ਭਾਵ ਪ੍ਰਗਟਾਵੇ ਵਾਸਤੇ ਲੋਕ ਜੀਵਨ ਦੇ ਵਿੱਚੋਂ ਪ੍ਰਚਲਿਤ ਰੂਪ ਕਾਵਿ ਰੂਪ ਅਪਣਾਏ, ਉੱਥੇ ਉਹਨਾਂ ਵਿੱਚ ਵਿਚਿੱਤਰ ਸੰਗੀਤਕ ਲੈਅ ਭਰ ਦਿੱਤੀ ਅਤੇ ਇਹੀ ਕਾਰਨ ਹੈ ਕਿ ਸੂਫੀ ਕਵਿਤਾ ਗਾਈ ਜਾਣ ਵਾਲੀ ਹੈ ਅਤੇ ਸਦੀਆਂ ਬੀਤ ਜਾਣ ਪਿੱਛੋਂ ਵੀ ਇਹ ਸੱਜਰੀ ਅਤੇ ਨਰੋਈ ਹੈ। ਤਾਂ ਇਹ ਸੀ ਆਪਣਾ ਜਿਹੜਾ ਅੱਜ ਦਾ ਟੋਪਿਕ। ਇਸ ਤੋਂ ਇਲਾਵਾ ਜੇਕਰ ਤੁਸੀਂ ਕੰਪਲੀਟ ਜਿਹੜਾ ਤੁਸੀਂ ਸਿਲੇਬਸ ਜਿਹੜਾ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਇਸ ਜਿਹੜੇ ਕਲਾਸ ਦੇ ਨਾਲ ਤੁਸੀਂ ਜੁੜ ਸਕਦੇ ਹੋ, ਕਿਉਂਕਿ ਦੇਖੋ ਅਸੀਂ ਤੁਹਾਨੂੰ ਬਿਲਕੁਲ ਇੱਕ ਵਾਜਬ ਜਿਹੜਾ ਹੈਗਾ ਉਹ ਨੋਟਸ ਜਿਹੜੇ ਹੈਗੇ ਆ, ਸਿਲੇਬਸ ਜਿਹੜਾ ਹੈਗਾ ਤੁਹਾਨੂੰ ਕਰਵਾਇਆ ਜਾਂਦਾ। ਸਾਡੀ ਜਿਹੜੀ ਕੋਸ਼ਿਸ਼ ਇਹੀ ਆ ਕਿ ਅਸੀਂ ਇਸ ਨੂੰ ਜਲਦੀ ਤੋਂ ਜਲਦੀ ਕੰਪਲੀਟ ਕਰਕੇ ਜਿੰਨੇ ਜਲਦੀ ਇਹ ਕੰਪਲੀਟ ਹੋ ਜਾਵੇਗਾ ਉਨੇ ਹੀ ਜਲਦੀ ਆਪਾਂ ਜਿਹੜੀ ਇਸ ਦੀ ਦੁਬਾਰਾ ਤੋਂ ਰਿਵੀਜ਼ਨ ਜਿਹੜੀ ਸ਼ੁਰੂ ਕਰ ਸਕੀਏ, ਕਿਉਂਕਿ ਆਪਣਾ ਜਿਹੜਾ ਮਕਸਦ ਤੁਹਾਨੂੰ ਇਕੱਲਾ ਪੇਪਰ ਦੇ ਵਿੱਚ ਜਿਹੜਾ ਬਿਠਾਉਣਾ ਨਹੀਂ, ਬਲਕਿ ਤੁਹਾਨੂੰ ਪੇਪਰ ਦੀ ਜਿਹੜੀ ਮੈਰਿਟ ਦੇ ਵਿੱਚ ਲੈ ਕੇ ਆਉਣਾ, ਇਹ ਸਾਡਾ ਜਿਹੜਾ ਖਾਸ ਇਹ ਮਕਸਦ ਹੈਗਾ ਜਿਸ ਨੂੰ ਅਸੀਂ ਲੈ ਕੇ ਚੱਲੇ ਹਾਂ। ਔਰ ਉਮੀਦ ਕਰਦੇ ਹਾਂ ਕਿ ਜੋ ਵੀ ਸਟੂਡੈਂਟ ਸਾਡੇ ਦੇ ਸਾਡੇ ਨਾਲ ਜਿਹੜੇ ਜੁੜੇ ਹੋਏ ਆ ਉਹ ਜ਼ਰੂਰ ਆਪਣੀ ਜਿਹੜੀ ਇਸ ਸਫਲਤਾ ਦੇ ਵਿੱਚ ਕਾਮਯਾਬ ਹੋਣਗੇ। ਤਾਂ ਇਸ ਤੋਂ ਪਹਿਲਾਂ ਜੇਕਰ ਤੁਸੀਂ ਹਜੇ ਤੱਕ ਵੀ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤੁਸੀਂ ਤੁਸੀਂ ਸਭ ਤੋਂ ਪਹਿਲਾਂ ਜਿਹੜਾ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ ਵੀ। ਧੰਨਵਾਦ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।